ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਲਗਾਤਾਰ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ ਤੇ ਹੁਣ ਇੱਕ ਹੋਰ ਵਿਧਾਇਕ ਤੇ ਗੁਆਂਢੀ ਸੂਬੇ ਦੇ ਵਿੱਚ ਪਰਚਾ ਦਰਜ ਹੋ ਗਿਆ ਹੈ। Point of Punjab ਦੇ ਨਾਲ ਤੁਸੀਂ ਜੁੜੇ ਹੋ ਤੇ ਕਾਫੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੋ ਹਾਲਾਤ ਜਾਂ ਕਹਿ ਲਈਏ ਕਿ ਜੋ ਚਰਚਾ ਦਾ ਵਿਸ਼ਾ ਲਗਾਤਾਰ ਇੱਕ ਕੇਸ ਚੰਡੀਗੜ੍ਹ ਦਾ ਰਿਹਾ, ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ, ਪਰ ਉਸ ਮਾਮਲੇ ਨੇ ਉਸ ਵੇਲੇ ਇੱਕ ਨਵਾਂ ਮੋੜ ਲਿਆ ਜਦੋਂ ਇੱਕ ਏਐਸਆਈ ਪ੍ਰਦੀਪ ਲਾਠਰ ਵੱਲੋਂ ਰੋਹਤਕ ਦੇ ਵਿੱਚ ਖੁਦਕੁਸ਼ੀ ਕੀਤੀ ਗਈ ਔਰ ਖੁਦਕੁਸ਼ੀ ਕਰਨ ਤੋਂ ਬਾਅਦ ਜੋ ਸੁਸਾਈਡ ਨੋਟ ਬਰਾਮਦ ਹੋਇਆ, ਹਾਲਾਂਕਿ ਇੱਕ ਵੀਡੀਓ ਵੀ ਉਸ ਵੱਲੋਂ ਜਾਰੀ ਕੀਤਾ ਗਿਆ, ਪਰ ਜੋ ਇੱਕ ਸੁਸਾਈਡ ਨੋਟ ਬਰਾਮਦ ਹੋਇਆ ਉਸਨੇ ਕਈ ਸਾਰੀਆਂ ਤਾਰਾਂ ਖੋਲੀਆਂ ਤੇ ਕਈ ਗੰਭੀਰ ਇਲਜ਼ਾਮ ਉਸ ਸੁਸਾਈਡ ਨੋਟ ਦੇ ਵਿੱਚ ਵਾਈ ਪੂਰਨ ਕੁਮਾਰ, ਉਹਨਾਂ ਦੀ ਪਤਨੀ ਅਮਨੀਤ ਤੇ ਉਹਨਾਂ ਦੇ ਗਨਮੈਨ ਤੇ ਇਸ ਦੇ ਨਾਲ ਨਾਲ ਬਠਿੰਡਾ ਦਿਹਾਤੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਿਤ ਰਤਨ ਦੇ ਨਾਮ ਉਹਦੇ 'ਚ ਲਿਖ ਕੇ ਇੱਕ ਵੱਡੇ ਘੁਟਾਲੇ ਦੇ, ਰਿਸ਼ਵਤ ਦੇ ਗੰਭੀਰ ਇਲਜ਼ਾਮ ਲਾਏ ਗਏ ਨੇ। ਹੁਣ ਸਵਾਲ ਵੱਡਾ ਹੈ ਕਿ ਹਰਿਆਣੇ ਦੇ ਆਈਪੀਐਸ ਅਫਸਰ ਦੀ ਖੁਦਕੁਸ਼ੀ ਮਾਮਲੇ 'ਚ ਆਮ ਆਦਮੀ ਪਾਰਟੀ ਦਾ ਵਿਧਾਇਕ ਕਿਉਂ? ਦਰਅਸਲ ਆਮ ਆਦਮੀ ਪਾਰਟੀ ਦੇ ਬਠਿੰਡਾ ਦਿਹਾਤੀ ਤੋਂ ਵਿਧਾਇਕ ਅਮਿਤ ਰਤਨ, ਜਿਹੜੇ ਕਿ ਰਿਸ਼ਤੇ ਦੇ ਵਿੱਚ ਵਾਈ ਪੂਰਨ ਕੁਮਾਰ ਦੇ ਰਿਸ਼ਤੇਦਾਰ ਲੱਗਦੇ ਨੇ ਜਾਂ ਕਹਿ ਲਈਏ ਕਿ ਅ, ਅਮਨੀਤ ਦੇ ਭਰਾ ਲੱਗਦੇ ਨੇ, ਯਾਨੀ ਕਿ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਦੇ ਸਾਲੇ ਲੱਗਦੇ ਨੇ। ਸੋ ਅਜਿਹੇ ਵਿੱਚ ਇੱਕ ਵੱਡਾ ਖੁਲਾਸਾ ਕਹਿ ਲਈਏ ਕਿ ਪ੍ਰਦੀਪ ਲਾਠਰ, ਜਿਸ ਏਐਸਆਈ ਵੱਲੋਂ ਖੁਦਕੁਸ਼ੀ ਕੀਤੀ ਗਈ, ਔਰ ਇਸ ਨੋਟ ਦੇ ਵਿੱਚ ਕੱਲਾ ਇਹਨਾਂ ਦੇ ਨਾਮ ਨਹੀਂ ਸਗੋਂ ਰੋਹਤਕ ਐਸਐਸਪੀ ਦਾ ਜ਼ਿਕਰ ਵੀ ਕੀਤਾ ਗਿਆ ਕਿ ਕਿਵੇਂ ਲਗਾਤਾਰ ਵੱਡੇ ਘੁਟਾਲੇ ਹੁੰਦੇ ਸੀ, ਗਨਮੈਨ ਦੇ ਜ਼ਰੀਏ ਪੈਸੇ ਵਸੂਲੀ ਕੀਤੀ ਜਾਂਦੀ ਸੀ ਔਰ ਇਸ ਪੂਰੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਤੇ ਬਠਿੰਡਾ ਤੋਂ ਦਿਹਾਤੀ ਤੋਂ ਐਮਐਲਏ ਅਮਿਤ ਰਤਨ, ਜੋ ਕਿ ਉਹਨਾਂ ਦੇ ਰਿਸ਼ਤੇਦਾਰ ਨੇ, ਉਹ ਵੀ ਸ਼ਾਮਲ ਨੇ। ਸੋ ਕੁੱਲ ਮਿਲਾ ਕੇ ਲਗਾਤਾਰ ਇਹ ਕੇਸ ਗੁੰਝਲਦਾਰ ਹੁੰਦਾ ਨਜ਼ਰ ਆ ਰਿਹਾ, ਜਿੱਥੇ ਇੱਕ ਪਾਸੇ ਪਰਿਵਾਰ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਡੀਜੀਪੀ ਨੂੰ ਹਟਾਇਆ ਜਾਏ। ਹਾਲਾਂਕਿ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਛੁੱਟੀ ਤੇ ਸ਼ਤਰੂਜੀਤ ਨੂੰ ਭੇਜਤਾ ਤੇ ਇੱਕ ਨਵੇਂ ਡੀਜੀਪੀ ਵਰਕਿੰਗ ਲਾਤੇ ਸੀ, ਤੇ ਜਿਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਕਾਰਵਾਈ ਅ, ਹੁੰਦੀ ਨਜ਼ਰ ਆਂਦੀ ਵੇਖ ਜਾਂ ਕਹਿ ਲਈਏ ਕਿ ਉਸ ਗਨਮੈਨ ਵੱਲੋਂ ਜਾਂ ਏਐਸਆਈ ਵੱਲੋਂ ਜਦੋਂ ਸੁਸਾਈਡ ਕੀਤੀ ਗਈ, ਉਸ ਤੋਂ ਬਾਅਦ ਪਰਿਵਾਰ ਨੇ ਪੋਸਟਮਾਰਟਮ ਲਈ ਰਾਜੀ ਹੋਏ ਤੇ ਬੀਤੇ ਦਿਨ ਸੰਸਕਾਰ ਵੀ ਹੋ ਗਿਆ। ਪਰ ਹੁਣ ਇਸ ਸੁਸਾਈਡ ਨੋਟ ਤੋਂ ਬਾਅਦ ਕਹਾਣੀ ਹੋਰ ਉਲਝਦੀ ਨਜ਼ਰ ਆ ਰਹੀ ਹੈ ਵਾਈ ਪੂਰਨ ਕੁਮਾਰ ਦੀ, ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਇਹ ਸ਼ਮੂਲੀਅਤ ਜਾਂ ਆਮ ਆਦਮੀ ਪਾਰਟੀ ਦੇ ਬਠਿੰਡਾ ਦਿਹਾਤੀ ਤੋਂ ਵਿਧਾਇਕ ਕੁਮਾਰ ਰ- ਅਮਿਤ ਰਤਨ ਦਾ ਨਾਮ ਆਣਾ ਆਪਣੇ ਆਪ 'ਚ ਇੱਕ ਵੱਡਾ ਸਵਾਲ ਖੜੇ ਕਰਦਾ ਹੈ ਕਿ ਅਮਿਤ ਰਤਨ ਦੀ ਭੂਮਿਕਾ ਕੀ ਹੈ। ਇਹ ਉਹੀ ਅਮਿਤ ਰਤਨ ਨੇ ਜਿਹੜੇ ਕਿ ਤੁਹਾਨੂੰ ਯਾਦ ਹੋਏਗਾ ਕਿ ਅੱਜ ਤੋਂ ਲਗਭਗ ਦੋ ਸਾਲ ਪਹਿਲਾਂ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜੇ ਗਏ ਸੀ, ਜਿਸ ਤੋਂ ਬਾਅਦ ਪਾਰਟੀ ਨੇ ਇਹਨਾਂ ਤੇ ਕਾਰਵਾਈ ਵੀ ਕੀਤੀ ਸੀ, ਵਿਜੀਲੈਂਸ ਜਾਂਚ ਵੀ ਚੱਲੀ, ਜੇਲ੍ਹ ਵੀ ਰਹੇ, ਬਾਅਦ ਚ ਜ਼ਮਾਨਤ ਤੇ ਬਾਹਰ ਆਏ। ਹਾਲਾਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਦਾ ਭ੍ਰਿਸ਼ਟਾਚਾਰ ਨੂੰ ਲੈ ਕੇ ਇੱਕ ਵੱਡਾ ਐਕਸ਼ਨ ਹੈ, ਪਰ ਜਦੋਂ ਜ਼ਮਾਨਤ ਤੇ ਬਾਹਰ ਆਏ ਉਸ ਤੋਂ ਬਾਅਦ ਲਗਾਤਾਰ ਇਸ ਮਸਲੇ ਤੇ ਸਵਾਲ ਖੜੇ ਹੋਏ। ਸੋ ਐਸੇ ਕਰਕੇ ਹੁਣ ਇੱਕ ਨਵੀਂ ਮੁਸੀਬਤ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਅ, ਅਮਿਤ ਰਤਨ, ਜਿਹੜੇ ਕਿ ਬਠਿੰਡਾ ਦਿਹਾਤੀ ਤੋਂ ਐਮਐਲਏ ਨੇ, ਔਰ ਇਹ ਕਹਾਣੀ ਜਿਹੜੀ ਹੈ ਹੋਰ ਗੁੰਝਲਦਾਰ ਹੁੰਦੀ ਨਜ਼ਰ ਆ ਰਹੀ ਹੈ।